ਹਾਂਜੀ ਬਾਬਿਓ, ਕਿੱਦਾਂ ਹਾਲ ਚਾਲ ਜੀ ਸਾਰਿਆਂ ਦੇ? ਤੇ ਬਾਬਿਓ, ਮੈਂ ਗੱਡੀ ਲੈ ਕੇ ਗਿਆ ਸੀਗਾ ਜਿੱਥੇ ਨਾ ਇੰਟਰਵਿਊਆਂ ਹੁੰਦੀਆਂ ਆ ਬਾਹਰ ਜਾਣ ਵਾਸਤੇ, ਮੈਂ ਉੱਥੇ ਗੱਡੀ ਲੈ ਗਿਆ ਸੀਗਾ। ਤੇ ਬਾਬਿਓ, ਉੱਥੇ ਹੈ ਨਾ ਪੈਂਤੀ ਚਾਲੀ ਮੁੰਡੇ ਆਏ ਹੋ ਸੀਗੇ। ਤੇ ਬਾਬਿਓ, ਮੈਂ ਥੋੜ੍ਹਾ ਜਿਹਾ ਟਾਈਮ ਤੋਂ ਉੱਥੇ ਪਹੁੰਚ ਗਿਆ ਪਹਿਲਾਂ, ਤੇ ਜਿਹੜੇ ਮੁੰਡੇ ਉੱਥੇ ਪਹਿਲਾਂ ਦੇ ਆਏ ਹੋ ਸੀਗੇ, ਉਹ ਮੈਨੂੰ ਆਣ ਕੇ ਪੁੱਛਣ ਲੱਗ ਗਏ ਕਿ ਬਾਈ ਵੀ ਸਾਨੂੰ ਥੋੜ੍ਹੀ ਜਿਹੀ ਨੌਲੇਜ ਦੇ ਦੇ ਵੀ ਆਪਣੇ ਕਿੱਦਾਂ ਗੇਅਰ ਲੱਗਣਾ, ਕਿੱਥੇ ਗੇਅਰ ਲੱਗਣਾ, ਬੈਕ ਗੇਅਰ ਜਾਂ ਉਹਨੂੰ ਵੀ ਆਪਣੇ ਕਿੱਦਾਂ ਇਹਦੀ ਵੀ ਆਪਣੇ ਵੀ ਆਪਣੇ ਬੈਕ ਕਰਨੀ ਆ ਨਾ। ਚਲੋ ਜਾਣਕਾਰੀ ਮਤਲਬ ਕਿ ਮੈਂ ਵੀ ਸੋਚਿਆ ਵੀ ਚੱਲ ਹੋਊ, ਜੇ ਸਾਡਾ ਪੰਜ ਸੱਤ ਸੌ ਦਾ ਡੀਜ਼ਲ ਲੱਗ ਵੀ ਜਾਂਦਾ ਆ, ਕੋਈ ਫਰਕ ਨਹੀਂ ਪੈਂਦਾ ਜੇ ਕਿਸੇ ਦੀ ਜ਼ਿੰਦਗੀ ਬਣ ਜੇ, ਹੈ ਨਾ। ਵੀ ਚਲੋ ਸਾਡਾ ਕੀ ਜਾਂਦਾ ਉੱਥੇ ਪੰਜ ਸੱਤ ਸੌ ਦਾ ਡੀਜ਼ਲ ਹੀ ਲੱਗਦਾ ਹੋਊ, ਚੱਲ ਜੇ ਕਿਸੇ ਨੂੰ ਥੋੜ੍ਹਾ ਜਿਹਾ ਪਤਾ ਲੱਗ ਜਾਵੇ, ਚੱਲ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਅਤੇ ਉਸ ਤੋਂ ਬਾਅਦਾਂ ਬਾਬਿਓ ਪੈਂਤੀ ਚਾਲੀ ਮੁੰਡੇ ਆਏ ਹੋ ਸੀਗੇ। ਉਹਨਾਂ ਪੈਂਤੀਆਂ ਚਾਲੀਆਂ ਮੁੰਡਿਆਂ ਦੇ ਵਿੱਚੋਂ ਸਿਰਫ ਇੱਕ ਮੁੰਡਾ ਇਹੋ ਜਿਹਾ ਸੀਗਾ ਜਿਹਨੂੰ ਵਾਕਿਆ ਹੀ ਗੱਡੀ ਬਾਰੇ ਪਤਾ ਸੀਗਾ ਵੀ ਹਾਂ ਗੱਡੀ ਕਿੱਦਾਂ ਚੱਲਣੀ ਆ, ਵੀ ਗੱਡੀ ਦੀ ਏਅਰ ਬਣਨੀ ਆ, ਗੱਡੀ ਫੇਰ ਤੁਰਨੀ ਆ। ਅਤੇ ਉਹ ਮੁੰਡਾ ਵਾਕਿਆ ਲਾਈਨ 'ਤੇ ਚੱਲਿਆ ਸੀਗਾ। ਜਿਹੜੇ ਬੰਦੇ ਨੂੰ ਮੰਨ ਲਓ ਕਿ ਆਉਂਦਾ ਆ ਕੰਮ, ਉਹਦੀ ਬੰਦੇ ਦੀ ਵੀ ਆਪਣੇ ਸਿਫਤ ਸਾਨੂੰ ਵੀ ਕਰਨੀ ਚਾਹੀਦੀ ਆ। ਅਤੇ ਬਾਕੀ ਗੱਲ ਇਹ ਆ ਬਾਬਿਓ, ਜਿਹੜੇ ਬੰਦੇ ਨਾ ਭੈਣ ਚੋ ਕਿਸੇ ਦੇ ਪੰਪ 'ਚ ਆ ਜਾਂਦੇ ਆ ਵੀ ਬਾਈ ਤੂੰ ਦੇ ਆ ਟਰਾਈ ਯਾਰ, ਵੀ ਆਪਣੇ ਜਿੱਦਾਂ ਵੀ ਇਹ ਟਰੈਕਟਰ ਚੱਲਦਾ ਆ, ਇੱਦਾਂ ਹੀ ਘੋੜਾ ਚਲਾਈਦਾ ਆ, ਇੱਦਾਂ ਹੀ ਬੈਕ ਹੋਣਾ ਟਰੈਕਟਰ ਵਾਂਗੂ, ਕੋਈ ਔਖਾ ਨਹੀਂ ਹੈਗਾ, ਤੈਂ ਪਾਸ ਹੋ ਜਾਣਾ। ਅਤੇ ਬਾਬਿਓ ਉਹ ਬੰਦੇ ਹੈ ਨਾ ਵੀ ਆਪਣੇ ਖਾਸ ਕਰ ਯਾਰ ਪਹਿਲਾਂ ਤੁਸੀਂ ਹੈ ਨਾ ਮਾੜਾ ਮੋਟਾ ਕੁਛ ਕੰਮ ਜਿਹੜਾ ਹੁੰਦਾ ਵੀ ਆਪਣੇ ਸਿੱਖ ਲਿਆ ਕਰੋ, ਕਿਉਂਕਿ ਤੁਸੀਂ ਵੀ ਆਪਣੇ ਹੈ ਨਾ ਮਤਲਬ ਵੀ ਵੀ ਕਿਸੇ ਦੀਆਂ ਗੱਲਾਂ 'ਚ ਆ ਜਾਂਦੇ ਆ, ਆਉਂਦੇ ਹੀ ਉੱਥੇ ਕੁੜਤਾ ਪਜਾਮਾ ਪਾਇਆ ਹੁੰਦਾ, ਜਰਦਾ ਮਲ ਕੇ ਦੱਸਣ ਲੱਗ ਪੈਂਦੇ ਵੀ ਆਪਾਂ ਤਾਂ ਹੈਗੇ ਡਰਾਈਵਰ, ਤਾਂ ਉਹਨਾਂ ਦੇ ਅੱਲੇ ਪੱਲੇ ਕੱਖ ਨਹੀਂ ਹੁੰਦਾ। ਉਹ ਬੰਦੇ ਜਿੱਲੇ ਇੰਟਰਵਿਊ ਦੇ ਵਿੱਚੋਂ ਫੇਲ ਹੋਏ ਆ, ਉਹ ਬੰਦੇ ਮੇਰੇ ਕੋਲ ਸਿੱਧਾ ਹੀ ਆਉਣ, ਆਉਂਦੇ ਹੀ ਆਣ ਕੇ ਇੱਕੋ ਹੀ ਵੀ ਵੀ ਗੱਲ ਬੋਲੀ ਜਾਣ, ਬਾਈ ਅਸੀਂ ਤਾਂ ਦੂਜੀਆਂ ਚਲਾਈਆਂ ਆ, ਬਾਈ ਅਸੀਂ ਤਾਂ ਦੂਜੀਆਂ ਚਲਾਈਆਂ ਆ। ਪਤਾ ਨਹੀਂ ਮੈਨੂੰ ਸਮਝ ਨਹੀਂ ਆਈ ਵੀ ਉਹ ਦੂਜੀਆਂ ਗੱਡੀਆਂ ਕਿਹੜੀਆਂ ਹੁੰਦੀਆਂ ਆ। ਅਤੇ ਦੂਜੀ ਗੱਲ ਇਹ ਆ, ਆਉਂਦੇ ਹੀ ਪਤਾ ਨਹੀਂ ਕਿੱਥੋਂ ਟਰਾਂਸਪੋਰਟਾਂ ਦੇ ਨਾਮ ਸੁਣ ਕੇ ਆ ਜਾਂਦੇ ਆ, ਕਿੱਥੋਂ ਸ਼ਹਿਰਾਂ ਦੇ ਨਾਮ ਸੁਣ ਕੇ ਆ ਜਾਂਦੇ ਆ। ਆਉਂਦੇ ਹੀ ਮੈਨੂੰ ਦੱਸਣ ਲੱਗ ਪਏ, ਉਹ ਮੈਂ ਤਾਂ ਫਲਾਨੀ ਟਰਾਂਸਪੋਰਟ 'ਤੇ ਗੱਡੀ ਚਲਾਈ ਆ, ਮੈਂ ਤੈਨੂੰ ਉੱਥੇ ਦੇਖਿਆ ਸੀ, ਤੂੰ ਗੱਡੀ ਲੈ ਕੇ ਲੰਘਿਆ ਸੀਗਾ। ਜਿਹੜੇ ਬੰਦਿਆਂ ਨੇ ਕਦੀ ਮੈਂ ਜ਼ਿੰਦਗੀ 'ਚ ਵੀ ਦੇਖਿਆ ਨਹੀਂ, ਉਹ ਉਹ ਬੰਦੇ ਵੀ ਦੱਸੀ ਜਾਣ ਆ ਆ ਗਏ ਆਹ ਗੱਲਾਂ। ਅਤੇ ਮੈਂ ਤਾਂ ਉਹਨਾਂ ਨੂੰ ਸਿੱਧੀ ਗੱਲ ਕਹੀ, ਬਾਈ ਯਾਰ ਮੈਨੂੰ ਕੋਈ ਮਤਲਬ ਨਹੀਂ, ਤੁਸੀਂ ਆਪਣੀ ਇੰਟਰਵਿਊ ਦਿਓ ਇੱਥੇ ਤਾਂ ਆਰਾਮ ਨਾਲ ਵੀ ਆਪਣੇ ਘਰਾਂ ਨੂੰ ਜਾਓ। ਅਤੇ ਦੂਜੀ ਗੱਲ ਇਹ ਆ ਵੀ ਜਿਹੜੇ ਬੰਦੇ ਨਾ ਵੀ ਆਪਣੇ ਅੱਧ ਅੜ ਉਮਰ ਦੇ ਸੀਗੇ, ਚਾਲੀ ਚਾਲੀ ਸਾਲ ਦੇ ਬੰਦੇ, ਉਹ ਮੰਨ ਲਓ ਵੀ ਇਹ ਵੀ ਆਪਣੇ ਵੀ ਚਿੱਟੀਆਂ ਦਾੜੀਆਂ ਹੋਈਆਂ, ਵਾਪਸੀ ਆਇਓ ਬਾਹਰੋਂ। ਉਹ ਬੰਦਿਆਂ ਨੂੰ ਮੈਂ ਵਿੱਚੋਂ ਦੋ ਚੋਰ ਤੋਂ ਬੰਦੇ ਇੱਦਾਂ ਦੇ ਜਿਨ੍ਹਾਂ ਨੂੰ ਮੈਂ ਗਾਲਾਂ ਕੱਢ ਕੇ ਥੱਲੇ ਲਾ ਜਾਂ ਲਾਇਆ ਚੱਲਦੀ ਇੰਟਰਵਿਊ ਦੇ ਵਿੱਚੋਂ, ਕਿਉਂਕਿ ਉਹਨਾਂ ਨੂੰ ਗੱਡੀ ਦਾ ਪਤਾ ਹੀ ਨਹੀਂ ਵੀ ਵੀ ਆਪਣੀ ਗੱਡੀ ਚੀਜ਼ ਕੀ ਆ। ਇਸ ਕਰਕੇ ਵੀ ਯਾਰ ਕਿਸੇ ਦੀਆਂ ਗੱਲਾਂ 'ਚ ਨਾ ਆਇਆ ਕਰੋ। ਮਹੀਨਾ ਮਹੀਨਾ ਤੁਸੀਂ ਗੱਡੀਆਂ ਦੇ ਉੱਤੇ ਲਾਉਂਦੇ ਆ, ਪਹਿਲਾਂ ਕੰਮ ਸਿੱਖੋ, ਪਹਿਲਾਂ ਕੰਮ ਆਪਣਾ ਸਾਰਾ ਸਿੱਖੋ, ਉਸ ਤੋਂ ਬਾਅਦ ਵੀ ਆਪਣੇ ਬਾਹਰ ਨੂੰ ਜਾਣਾ ਜਾਂ ਗੱਡੀ ਤੁਸੀਂ ਇੱਥੇ ਚਲਾਉਣੀ ਆ, ਉਸ ਤੋਂ ਬਾਅਦ ਤੁਸੀਂ ਵੀ ਆਪਣਾ ਦੇਖੋ, ਤੁਸੀਂ ਪਹਿਲਾਂ ਤੁਸੀਂ ਆਪਣਾ ਕੰਮ ਸਿੱਖੋ।